ਮੈਂ ਆਤਮਾ ਰਾਮ, ਚੀਫ ਸਕੱਤਰ R.M.P.I ਸਰਦੂਲਗੜ੍ਹ। ਅਸੀਂ ਖੱਬੀਆਂ ਪਾਰਟੀਆਂ ਦੇ ਸੱਦੇ ਤੇ ਜੋ ਸਾਮਰਾਜੀ ਮੁਲਕ ਅਮਰੀਕਾ ਹੈ ਜਿਹੜਾ, ਉਹਦੇ ਇਸ਼ਾਰੇ ਤੇ ਇਜ਼ਰਾਈਲ ਵੱਲੋਂ ਜੋ ਫਲਸਤੀਨ ਦੇ ਜਿਹੜੇ ਨਿਹੱਥੇ ਲੋਕ ਨੇ, ਉਹਨਾਂ ਦੇ ਉੱਤੇ ਲਗਾਤਾਰ ਜਿਹੜਾ ਹੈਗਾ ਹਮਲਾ ਕੀਤਾ ਜਾ ਰਿਹਾ। ਜਿਨ੍ਹਾਂ ਕੋਲ ਆਪਣੀ ਕੋਈ ਫੌਜ ਨਹੀਂ, ਜਿਨ੍ਹਾਂ ਕੋਲ ਕੋਈ ਆਪਣਾ ਜਹਾਜ਼ ਨਹੀਂ, ਉਹਨਾਂ ਕੋਲ ਕੋਈ ਹਥਿਆਰ ਨਹੀਂ, ਉਹ ਨਿਹੱਥੇ ਲੋਕ ਨੇ, ਉਹ ਆਪਣੀ ਹੋਂਦ ਦੀ ਰਾਖੀ ਵਾਸਤੇ ਲੜ ਰਹੇ ਆ। ਲੇਕਿਨ ਜਿਹੜਾ ਇਜ਼ਰਾਈਲ ਹੈ, ਉਹ ਅਮਰੀਕਾ ਦੇ ਇਸ਼ਾਰੇ ਤੇ ਜੋ ਫਲਸਤੀਨ ਦੀ ਧਰਤੀ ਹੈ, ਉਹਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਇਸ ਮਨਸ਼ਾ ਦੇ ਨਾਲ ਉੱਥੇ ਜਿਹੜੇ ਛੋਟੇ ਛੋਟੇ ਬੱਚੇ ਆ, ਔਰਤਾਂ ਜੰਗ ਦੇ ਵਿੱਚ ਮਾਰੀਆਂ ਜਾ ਰਹੀਆਂ। ਇੱਥੋਂ ਤੱਕ ਕਿ ਹਸਪਤਾਲ ਤੇ ਸਕੂਲਾਂ ਨੂੰ ਵੀ ਜਿਹੜਾ ਟਾਰਗੇਟ ਬਣਾਇਆ ਜਾ ਰਿਹਾ। ਔਰ ਨਾਲ ਜਿਹੜੇ ਉੱਥੇ ਬਾਹਰੋਂ ਕੋਈ ਸਹਾਇਤਾ ਲੈ ਕੇ ਜਾਂਦੇ ਆ, ਪੀਣ ਲਈ ਪਾਣੀ ਜਾਂਦਾ, ਰਾਸ਼ਨ ਜਾਂਦਾ, ਹੋਰ ਕੋਈ ਦਵਾਈਆਂ ਜਾਂਦੀਆਂ, ਉਹ ਜੋ ਲੋਕ ਉੱਥੇ ਲੈ ਕੇ ਜਾਂਦੇ ਆ, ਜੋ ਸੰਸਥਾਵਾਂ ਲੈ ਕੇ ਜਾਂਦੀਆਂ, ਇਜ਼ਰਾਈਲ ਵੱਲੋਂ ਉਹਨਾਂ ਦੇ ਉੱਤੇ ਵੀ ਹਮਲੇ ਕੀਤੇ ਜਾ ਰਹੇ ਆ, ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਔਰ ਉੱਥੇ ਦੇ ਲੋਕਾਂ ਨੂੰ ਭੁੱਖੇ ਮਾਰ ਕੇ, ਤਿਹਾਏ ਮਾਰ ਕੇ ਉਹਨਾਂ ਦਾ ਉਜਾੜਾ ਜਿਹੜਾ ਉਹ ਕਰਨਾ ਚਾਹੁੰਦੇ ਆ। ਇਸ ਦੇ ਵਿਰੁੱਧ ਸਾਡੀਆਂ ਜਿਹੜੀਆਂ ਪਾਰਟੀਆਂ, ਖੱਬੀਆਂ ਪਾਰਟੀਆਂ ਨੇ ਜੋ ਸੱਦਾ ਦਿੱਤਾ ਸੀ, ਉਹਦੇ ਸੱਦੇ ਦੇ ਤਹਿਤ ਅਸੀਂ ਸਰਦੂਲਗੜ੍ਹ ਸ਼ਹਿਰ ਦੇ ਅੰਦਰ ਅੱਜ ਜਿਹੜਾ ਅਮਰੀਕਾ ਸਾਮਰਾਜ ਔਰ ਇਜ਼ਰਾਈਲ ਦੇ ਇਸ਼ਾਰੇ ਤੇ ਜੋ ਕੁਝ ਸਾਰਾ ਕੀਤਾ ਜਾ ਰਿਹਾ, ਉਹਦੇ ਖਿਲਾਫ ਜਿਹੜਾ ਪ੍ਰੋਟੈਸਟ ਹੈ, ਮੁਜ਼ਾਹਰਾ ਹੈ ਜਿਹੜਾ, ਉਹ ਅਸੀਂ ਕਰਨ ਲੱਗੇ ਹੋਏ ਸੀ ਅੱਜ।